गुरु प्रसाद बेसमार समान पाथा आवं अतोलेस ज्यों बुला बुलावो कऊं ना नेकदा सु बोले सन्मानियो गुरु रूप सतसंग जीवो फतेप बोल करनै ਉਹ ਅਧਰੋਜਿਆ ਫਲਸਾ ਉਹ ਅਧਰੋਜੀ ਤੇ ਫਟੇ ਵੀ ਤੇਂ ਕਰਤੀ ਦੇ ਜਦ ਬਉਧਈਏ ਤੋ ਇੱਕ ਦਿਨ ਵਿੱਚ ਫਲੀਬੂਤ ਨਹੀਂ ਹੁੰਦਾ ਸਮਾਂ ਲੱਗਦਾ ਹੈ ਵਕਤ ਲੱਗਦਾ ਹੈ ਲੰਬੀ ਚੌੜੀ ਯਾਤਰਾ ਤੋਂ ਲੰਘ ਕੇ ਬੀਜ ਫੁੱਲ ਬਣਦਾ ਹੈ ਔਰ ਫਿਰ ਫਲ ਬਣਦਾ ਹੈ ਜਿਵੇਂ ਫੁੱਲ ਫਲ ਬਣਦਾ ਹੈ ਤੋ ਫੁੱਲ ਆਪਣਾ ਰੂਪ ਗਵਾ ਦਿੰਦਾ ਹੈ ਫੁੱਲ ਦਾ ਰੂਪ ਨਹੀਂ ਰਹਿੰਦਾ ਪਾਦਸ਼ਾਹ ਦੀ ਬਾਣੀ ਦਾ ਪਰਮਾਨ ਫਲ ਕਾਰਨ ਫੋਲੀ ਬਨਰਾਏ ਹਲ ਪਾਕਾ ਤਬ ਫੋਲ ਬਿਲਾਏ ਬੀਜ ਫੁੱਲ ਬਣ ਗਿਆ ਅਗਰ ਇਹ ਫੁੱਲ ਫਲ ਹੋਣਾ ਚਾਹੁੰਦਾ ਹੈ ਤਾਂ ਫੁੱਲ ਨੂੰ ਆਪਣੀ ਹੋਂਦ ਮਿਟਾਣੀ ਪਵੇਗੀ ਫੁੱਲ ਫੁੱਲ ਨਹੀਂ ਰਹੇਗਾ ਔਰ ਅਗਰ ਬੀਜ ਹਲ ਹੋਣਾ ਚਾਹੁੰਦਾ ਹੈ ਤਾਂ ਬੀਜ ਨੂੰ ਵੀ ਆਪਣਾ ਰੂਪ ਗਵਣਾ ਪਵੇਗਾ ਆਪਣੀ ਹੋਂਦ ਮਿਟਾਣੀ ਪਵੇਗੀ ਬੀਜ ਬਣ ਗਿਆ ਫੁੱਲ ਔਰ ਅਗਰ ਇਹ ਹੀ ਫੁੱਲ ਫਲ ਹੋਣਾ ਚਾਹੁੰਦਾ ਹੈ ਤਾਂ ਫੁੱਲ ਛੜੇਗਾ ਫੁੱਲ ਮਿਟੇਗਾ ਹਲ ਕਾਰਨ ਫੋਲੇ ਬਨ ਰਾਏ ਹਲ ਪਾ ਕਾ ਤਬ ਫੋਲ ਬਿਲਾਏ ਗਿਆਨੇ ਕਾਰਨ ਕਰਮ ਅਵਿਆਸ ਗਿਆਨ ਭਯਾ ਤਬ ਕਰਮੇ ਨਾਸ ਸਾਰੇ ਦਾ ਸਾਰਾ ਕਰਮ ਕਾਂਡ ਰਹਿ ਜਾਂਦਾ ਹੈ ਜਦ ਮਨੁੱਖ ਗਿਆਨ ਦੇ ਸਿਖਰ ਤਾ ਨੂੰ ਛੂ ਜਾਵੇ ਕਰਮ ਕਾਂਡੇ ਦਾ ਤੇ ਉਸ ਦਾ ਗਿਆਨ ਖੰਡੇ ਦਾ ਆਪਸ ਦੇ ਤਾਲ ਮਿਲਣਾ ਬੈਠੇ ਸੰਬੰਧ ਨਾ ਜੋੜੇ ਆਰਮਿਕ ਦੁਨੀਆ ਦੇ ਜਿਹੜਾ ਇਹ ਝਗੜਾ ਹੁੰਦਾ ਹੈ ਕਈ ਵਾਰ ਬੀਜ ਦਾ ਫੁੱਲ ਨਾਲ ਫੁੱਲ ਦਾ ਫਲ ਨਾਲ ਬੀਜ ਆਪਣੀ ਹੋਂਦ ਨੂੰ ਕਾਇਮ ਰੱਖਣਾ ਚਾਹੁੰਦਾ ਹੈ ਫੁੱਲ ਆਪਣੀ ਹੋਂਦ ਨੂੰ ਕਾਇਮ ਰੱਖਣਾ ਚਾਹੁੰਦਾ ਹੈ ਔਰ ਇਸ ਤ੍ਰੀਕੇ ਨਾਲ ਕੀ ਹੁੰਦਾ ਹੈ ਉਸ ਦਾ ਸੰਘਰਸ਼ ਹੋ ਜਾਂਦਾ ਹੈ ਜੋ ਫਲ ਹੋ ਗਿਆ ਅੱਗੇ ਲੰਘ ਗਿਆ ਔਰ ਕਾਲ ਮੇਲ ਨਹੀਂ ਬੈਠਦਾ ਬਸ ਇਹ ਥੋੜਾ ਜਿਹਾ ਪਲਾਸ ਸਾਮੇ ਥੋੜੇ ਸਾਹਮਣੇ ਰੱਖਾਂ ਪਹੁੰਚਣਾ ਤੇ ਆਨੰਦ ਤੱਕ ਹੈ ਯਾਤਰਾ ਸ਼ੁਰੂ ਕਰਨੀ ਪੈਗੀ ਜਪ ਥਾਂ ਇਹ ਹੀ ਲੜੀ ਵਾਰ ਦਾਸ ਆਪਦੇ ਦੇ ਸਾਹਮਣੇ ਵਿਚਾਰ ਰੱਖ ਰਿਹਾ ਹੈ ਮੰਜ਼ਿਲ ਆਨੰਦ ਹੈ ਪ੍ਰਾਪਤੀ ਆਨੰਦ ਹੈ ਆਨੰਦ ਹੋਏ ਬਿਨਾ ਜੀਵਨ ਨੂੰ ਬਿਲਕੁਲ ਸੁਪਾਉ ਨਹੀਂ ਮਿਲਣਾ ਚਾਹੇ ਕੁਝ ਵੀ ਜਗਤ ਵਿੱਚ ਮਿਲ ਜਾਏ ਧਨ ਮਿਲ ਜਾਏ ਪ੍ਰਭਤਾ ਮਿਲ ਜਾਏ ਪ੍ਰਤਿਸ਼ਟਾ ਮਿਲ ਜਾਏ ਜਲ ਯਸ ਮਿਲ ਜਾਏ ਪਰ ਜਿਤਨੇ ਚਿਰ ਤੱਕ ਆਨੰਦ ਨਹੀਂ ਮਿਲੇ ਆ ਤੇ ਆਨੰਦ ਦਾ ਮਿਲਣਾ ਹੀ ਪ੍ਰਮਾਤਮਾ ਦਾ ਮਿਲਣਾ ਹੈ ਤੇ ਪ੍ਰਮਾਤਮਾ ਦਾ ਮਿਲਣਾ ਹੀ ਆਨੰਦ ਦਾ ਮਿਲਣਾ ਯਾਤਰਾ ਆਰੰਭ ਹੋਵੇਗੀ ਜਪ ਤੋਸ਼ ਇਹੀ ਜਪ ਇੱਕ ਸਟੇਜ ਤੇ ਪਹੁੰਚ ਕੇ ਜਪ ਹੋ ਜਾਂਦਾ ਹੈ ਸ਼ਬਦ ਪ੍ਰਾਣਾ ਦੇ ਚੱਲਣ ਲੱਗ ਪੈਂਦੇ ਧੰ ਧੰ ਸਦਾ ਸਮਾਲਦਾ ਧੰ ਨਾ ਬਿਰਥਾ ਜਾਏ ਜਦ ਕੇ ਅਰੰਭਤਾ ਹੋਈ ਸੀ ਰਸਨਾ ਨਾਮ ਜਪੋ ਤਵ ਮਥੀਏ ਇਨ ਬਿਦ ਅਮਰਤ ਪਾਓ ਅਰੰਭਤਾ ਤੇ ਇਥੋਈ ਸੇਕ ਦੋ ਜੀਵੋ ਲੱਖ ਹੋਵੇ ਲੱਖ ਹੋਵੇ ਲਖਵੀਸ ਲਖ ਲਖ ਗੇੜਾ ਆਖੀਏ ਇੱਕ ਨਾਮ ਜਗਦੀਸ਼ ਇਹ ਤਰਾਪਤ ਪੌੜੀਆਂ ਤੇ ਪੌੜੀਆਂ ਨੇ ਔਰ ਅਗਰ ਪੌੜੀਆਂ ਤੇ ਕੋਈ ਉੱਪਰ ਚੜ੍ਹੇਗਾ ਤਾਂ ਪਹਿਲੀ ਪੌੜੀ ਤੇ ਛੱਡਣੀ ਪੈਗੀ ਫਿਰ ਦੂਸਰੀ ਤੇ ਔਰ ਉੱਪਰ ਚੜ੍ਹਦਾ ਹੈ ਤਾਂ ਕੋ ਜਿਸ ਤੇ ਖੜਾ ਉਸਨੇ ਤੇ ਛੱਡਣੀ ਪਈ ਇੱਕ ਨਿਯਮ ਹੈ ਇਹ ਇੱਕ ਈਸ਼ਵਰੀ ਨਿਯਮ ਹੈ ਜਪ ਜਆਪ ਹੋ ਜਾਂਦਾ ਹੈ ਜਦ ਕੇ ਜਪ ਆਰੰਭ ਹੋਇਆ ਸਿੰਘ ਦਾ ਵੀਏ ਸੁਣੀਏ ਮਨ ਰੱਖੀਏ ਭਾਉ ਮਨ ਵਿੱਚ ਫਰੋਸਾ ਰੱਖ ਕੇ ਰਸਨਾ ਨਾਲ ਜਪਣਾ ਆਰੰਭ ਕਰ ਸਮਝ ਲੋ ਫੋਹੀ ਯਾਤਰਾ ਤੇ ਚੱਲ ਰਿਹਾ ਜੋ ਜਪ ਰਿਹਾ ਹੈ ਬਾਕੀ ਨਹੀਂ ਬਾਕੀ ਸਭ ਯਾਤਰਾ ਦੀ ਤਿਆਰੀ ਹੀ ਪੈ ਕਰਦੇ ਨੇ ਚਾਹੇ 50 ਸਾਲ ਤੋਂ ਵੀ ਅਗਰ ਗੁਰਦੁਆਰੇ ਆ ਰਹੇ ਨੇ ਤੇ ਜਪ ਆਰੰਭ ਨਹੀਂ ਤਾਂ ਬਸ ਇਹ ਰਸਤਾ ਪੁੱਛਦੇ ਬੈਨੇ ਤਿਆਰੀ ਪਏ ਕਰਦੇ ਨੇ ਚੱਲੇ ਕੋਈ ਪਰ ਐਸਾ ਵੀ ਹੋ ਜਾਂਦਾ ਹੈ ਕਈਆਂ ਦੀ ਸਾਰੀ ਜ਼ਿੰਦਗੀ ਤਿਆਰੀ 'ਚ ਹੀ ਲੰਨ ਜਾਂਦੀ ਹੈ ਚੱਲਦੇ ਇੱਕ ਕਦਮ ਵੀ ਕੋਈ ਨਹੀਂ ਉੱਚਤ ਹੈ ਪਥਕ ਤੇ ਮਾਰਗ ਨਾ ਥਰੇ ਪਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ ਆਇਆ ਐ ਗੁਰਦੁਆਰੇ ਪਰ ਸ਼ਾਇਦ ਸੂਝ ਸਮਝ ਵੀ ਮਿਲ ਗਈ ਕਿਉਂਕਿ ਗੁਰਦੁਆਰੇ ਆਣ ਦਾ ਮੁੱਦਾ ਵੀ ਇਤ ਨਹੀਂ ਹੈ ਗੁਰੂ ਦਵਾਰੇ ਓਏ ਸੋਜੀ ਪਾਇਸ ਸੋਜ ਸਮਝ ਲੈਣ ਲਈ ਇੱਥੇ ਆੜਾ ਹੈ ਮਾਰਗ ਦੀ ਪਹਿਚਾਣ ਕਰਨੀ ਹੈ ਮਾਰਗ ਉਤੇ ਚੱਲਣ ਦੀ ਪ੍ਰੇਰਣਾ ਲੈਣੀ ਹੈ ਜੋ ਚੱਲ ਪਿਆ ਯਾਤਰਾ ਆਰੰਭ ਹੋ ਗਈ ਤੇ ਚੱਲਣਾ ਕਿ ਜਿਸਨੇ ਜਪਣਾ ਆਰੰਭ ਕਰ ਦਿੱਤਾ ਤੇ ਜਪਣਾ ਕਿਵੇਂ ਗਾਵੀਏ ਸੁਣੀਏ ਮਨ ਰੱਖੀਏ ਬਾ ਰਸਨਾ ਉਸਦੀ ਗਾਇਣੀ ਕਰਨ ਲੱਗ ਪਵੇ ਵਾਹਿਗੁਰੂ ਵਾਹਿਗੁਰੂ ਤੇ ਕੰਨਾ ਨਾਲ ਉਹ ਸੁਣੇ ਅੰਦਰੋਂ ਉਸ ਦਾ ਭਰੋਸਾ ਵੀ ਹੋਵੇ ਕਿ ਹੈ ਪਰਮਾਤਮਾ ਹੈ ਇਹ ਸ਼ਰਤ ਕਿਉਂ ਲਾਈ ਹੈ ਜੋ ਇਨਾ ਅੱਖਾਂ ਨਾਲ ਦਿਖਾਈ ਨਾ ਦੇਵੇ ਅਰ ਜੋ ਇੰਦਰੀਆਂ ਦੀ ਪੌਂਚ ਤੋਂ ਪਰੇ ਹੋਵੇ ਉਸ ਤੇ ਵਿਸ਼ਵਾਸ ਕਰਨਾ ਕੋਈ ਸੌਖੀ ਖੇਡ ਨਹੀਂ ਹੈ ਇੰਜ ਕਹ ਲੋ ਕੋਈ ਹਜ਼ਾਰਾਂ 'ਚ ਇੱਕ ਦੋ ਮਨੁੱਖ ਹੋਣਗੇ ਜਿਨ੍ਹਾਂ ਦਾ ਪੂਰਾ ਵਿਸ਼ਵਾਸ ਬਝਿਆ ਹੋਵੇ ਬਾਕੀ ਸਭ ਇਨਦਾਰੀ ਨੇ ਮੰਦਰ ਮਸਜਿਦ ਗੁਰਦੁਆਰਿਆਂ ਦੀ ਭੀੜ ਨੂੰ ਵੇਖ ਕੇ ਕਿਦਰੇ ਅੰਦਾਜ਼ਾ ਨਾ ਲਾ ਲੈਣਾ ਕਿ ਸਾਰੀ ਦੁਨੀਆ ਧਾਰਮਿਕ ਹੈ ਦੋ ਸ਼ਬਦ ਬਰਦਾਸ਼ਤ ਕਰ ਲੈਣਾ ਬਹੁ ਗਿਣਤੀ ਦੇ ਵਿੱਚ ਮਸਜਿਦ ਦੇ ਵਿੱਚ ਵੀ ਅਧਾਰਮਤ ਬੈਠੇ ਹੁੰਦੇ ਨੇ ਬਹੁ ਗਿਣਤੀ ਦੇ ਵਿੱਚ ਮਸਜਦ ਜੋ ਹੈ ਮੰਦਰਾਂ ਦੇ ਵਿੱਚ ਵੀ ਅਧਾਰਮਤ ਬੈਠ ਰਹੇ ਹੁੰਦੇ ਨੇ ਔਰ ਬਹੁ ਗਿਣਤੀ ਦੇ ਵਿੱਚ ਗੁਰਦੁਆਰਿਆਂ 'ਚ ਵੀ ਉਹੀ ਆਉਂਦੇ ਨੇ ਜੋ ਚਲਦੇ ਕੋਈ ਨਹੀਂ ਜਿਨ੍ਹਾਂ ਦਾ ਵਿਸ਼ਵਾਸ ਟੁੱਟਿਆ ਹੋਇਆ ਹੈ ਭਰੋਸਾ ਕੋਈ ਨਹੀਂ ਕਉ ਕੇ ਭਰੋਸਾ ਵੱਜ ਜਾਏ ਤੋ ਮਾਰਾ ਜਪੈ ਮਨ ਜਾਂਕੇ ਰਦੇ ਬਿਸ਼ਵਾਸ ਪ੍ਰਭ ਆਇਆ ਤਤ ਗਿਆਨ ਤਿਸ ਮਨ ਪ੍ਰਗਟਾਇਆ ਉੱਥੇ ਤੇ ਖੇਡ ਪੁਰ ਹੋਰ ਹੋ ਜਾਂਦੀ ਏ ਉੱਥੇ ਤੇ ਜਪ ਜਾਪ ਹੋ ਜਾਏਗਾ ਅਗਰ ਭਰੋਸਾ ਵੱਜ ਗਿਆ ਉੱਥੇ ਤੇ ਸ਼ਬਦ ਪ੍ਰਾਣਾ ਦੇ ਸ਼ਰਮ ਜਾਏਗਾ ਇਹ ਕਿ ਸ਼ਬਦ ਮੇਰੇ ਪ੍ਰਾਣ ਵਸਤ ਐ ਬਹੁੜ ਜਨਮ ਨਾ ਆਵਾ ਇਹ ਫਲਾਸਾ ਦਾਸ ਨੇ ਆਪ ਜੀ ਦੇ ਸਾਹਮਣੇ ਕੀਤਾ ਸੀ ਇਹ ਰਸਨਾ ਜੋ ਜਪਦੀ ਉਹ ਪ੍ਰਾਣਾ ਚ ਕਿਸ ਤਨਾ ਵਸ ਜਾਂਦਾ ਹੈ। ਪੂਰਨ ਖਰਸਾ ਅਭੀ ਦੇ ਸਾਹਮਣੇ ਰੱਖਿਆ ਸੀ। ਜਪ ਕੋ ਜਾਪ ਹੋ ਜਾਂਦਾ ਹੈ। ਇਹੀ ਜਾਪ ਬੈਰਾਗ ਹੋ ਜਾਂਦਾ ਹੈ। ਜਗਤ ਨਾਲੋਂ ਬਿਲਕੁਲ ਤੋੜ ਕੇ ਰੱਖ ਦਿੰਦਾ। ਇਸ ਤਰ੍ਹਾਂ ਦਾ ਮਨੁੱਖ ਹੋਵੇਗਾ ਪਰਵਾਰ ਦੇ ਵਿੱਚ ਬਿਲਕੁਲ ਟੁੱਟਿਆ ਹੋਇਆ। ਹੋਵੇਗਾ ਸੰਸਾਰ ਦੇ ਵਿੱਚ ਬਿਲਕੁਲ ਟੁੱਟਿਆ ਹੋਇਆ। ਬਿਲਕੁਲ ਮਿਰਲੇ ਪਹੁੰਚ ਜਾਏ। ਲਿਪਾਇ ਮਾਨ ਨਹੀਂ ਹੋਵੇਗਾ ਜਿਸ ਤਰ੍ਹਾਂ ਇੱਕ ਪੱਕੇ ਨਾਰੀਅਲ ਲਈ ਸਬੂਤ ਦੇਈਏ ਪੱਕਾ ਨਾਰੀਅਲ ਉਸ ਦੀ ਗਿਰੀ ਖੌਲ ਦੇ ਅੰਦਰ ਹੈ ਪਰ ਖੌਲ ਨਾਲੋਂ ਸੰਬੰਧ ਤੋੜ ਬੈਠੀ ਹੈ ਹੈ ਤੇ ਖੌਲ ਦੇ ਅੰਦਰ ਸ ਪਰ ਉਹ ਕੋਈ ਖੌਲ ਨਾਲ ਰਿਸ਼ਤਾ ਨਹੀਂ ਹੈ ਉੱਪਰ ਜਿਹੜਾ ਫੌਲ ਹੈ ਉਸ ਨਾਲ ਕੋਈ ਰਿਸ਼ਤਾ ਨਹੀਂ ਹੈ ਟੁੱਟ ਗਈ ਹੈ ਤੇ ਪਰਿਵਾਰ ਨਾਲ ਐਸੇ ਪਰਿਵਾਰ ਦੇ ਵਿੱਚ ਕੁਈ ਗੂੜਾ ਰਿਸ਼ਤਾ ਨਹੀਂ ਰਹਿ ਗਿਆ ਐ ਤੇ ਸੰਸਾਰ ਦੇ ਵਿੱਚ ਕੋਈ ਬਹੁਤ ਗੂੜਾ ਰਿਸ਼ਤਾ ਨਹੀਂ ਰਹਿ ਗਿਆ ਐ ਤੇ ਦੇ ਖੌਲ ਦੇ ਅੰਦਰ ਪਰ ਖੌਲ ਦੇ ਨਾਲ ਕੋਈ ਸੰਬੰਧ ਨਹੀਂ ਰਹਿ ਗਿਆ ਐ ਤੇ ਜੇ ਸਰੀਰ ਦੇ ਵਿੱਚ ਪਰ ਸਰੀਰ ਨਾਲ ਕੋਈ ਬਹੁਤ ਗਹਿਰਾ ਰਿਸ਼ਤਾ ਨਹੀਂ ਰਹਿ ਗਿਆ ਇਸ ਤਰ੍ਹਾਂ ਦਾ ਮਨੁੱਖ ਸੰਸਾਰ ਦੇ ਚ ਹੋ ਕੇ ਵੀ ਸੰਸਾਰ ਦੇ ਚ ਨਹੀਂ ਆਉਂਗਾ ਇਹੀ ਤੇ ਤ੍ਰਿਪਤਾ ਜੀ ਦਾ ਗਿਲਾ ਸੀ ਪੁੱਤਰ ਨਾਨਕ ਤੂੰ ਘਰ ਦੇ ਵਿੱਚ ਵੀ ਆਉਂਦਾ ਹੈ ਤੇ ਜਿਹਾ ਪ੍ਰਤੀਤ ਆਉਂਦਾ ਜਿਵੇਂ ਨਹੀਂ ਹੈ। ਇਹੀ ਤੇ ਤ੍ਰਿਪਤਾ ਦਾ ਗਿਲਾ ਸੀ। ਤੂੰ ਪਰਿਵਾਰ ਦੇ ਵਿੱਚ ਵੀ ਆਉਂਦਾ ਹੈ ਤੇ ਇਸ ਤਰ੍ਹਾਂ ਆਉਂਦਾ ਜਿਵੇਂ ਨਹੀਂ ਹੈ। ਸਾਨੂੰ ਖੁਸ਼ੀ ਨਹੀਂ ਆਉਂਦੀ ਜਦ ਤੂੰ ਨਹੀਂ ਆਉਂਦਾ ਤੇਰੀ ਯਾਦ ਤੜਪਾਉਂਦੀ ਹੈ ਪਰ ਜਦ ਤੂੰ ਪਰਿਵਾਰ ਦੇ ਵਿੱਚ ਆਉਂਦਾ ਹੈ ਤੇ ਇਸ ਤਰ੍ਹਾਂ ਆਉਂਦਾ ਜਿਵੇਂ ਨਹੀਂ। ਆਮੀ ਮਨ ਦੁਖੀ ਆਦਿ ਵਾਕਈ ਇਸ਼ਤਰਾੰ ਦਾ ਮਨੁੱਖ ਸੰਸਾਰ ਦੇ ਚ ਓ ਕੇ ਵੀ ਸੰਸਾਰ ਦੇ ਚ ਨਹੀਂ ਆਉਂਦਾ ਅਭਿਆਸ ਦੇ ਚ ਇੱਕ ਮਾਰਗ ਆਉਂਦਾ ਹੈ ਜਪ ਜਾਪ ਬਣ ਜਾਂਦਾ ਹੈ ਜਾਪ ਬੈਰਾਦ ਬਣ ਜਾਂਦਾ ਹੈ ਇਸੇ ਨੂੰ ਕਹਦੇ ਨੇ ਸਨਾਤਨ ਮਤ ਦੇ ਸੰन्यास ਔਰ ਕਲਜੀ ਧਰਵੀ ਕੈਨ ਨੇ ਸੰਿਆਸੀ ਹੋਏ ਬਿਨਾਤੇ ਪਰਮ ਪੱਦੀ ਪ੍ਰਾਪਤੀ ਨੇ ਪਰ ਕਿਸ ਤਰ੍ਹਾਂ ਦਾ ਸੰਿਆਸੀ ਰੇ ਮਨ ਐਸੋ ਕਰ ਸੰਿਆਸਾ ਸ਼ਬਦ ਤੁਸੀਂ ਬਹੁਤ ਸੁਣਿਆ ਹੋਵੇਗਾ ਔਰ ਬੜਾ ਅਨੁਕੰਠ ਵੀ ਹੋਵੇ ਰੇ ਮਨ ਐਸੋ ਕਰ ਸੰਿਆਸਾ ਬਨਸੇ ਸਦਨ ਸਬੈ ਕਰ ਸਮਝੋ ਮਨ ਹੀ ਮਾਣੇ ਉਦਾਸਾ ਇਤਨੇ ਗੰਤ ਸਪਸ਼ਟ ਹੋ ਗਈ ਕਿ ਕਲਣੀ ਧਰਮ ਨੇ ਵੀ ਕਬੂਲ ਕਰ ਲਿਆ ਕਿ ਸੰਨਿਆਸੀ ਹੋਏ ਬਿਨਾ ਪਰਮ ਪੱਤੀ ਪ੍ਰਾਪਤੀ ਨਹੀਂ ਹੈ। ਅਗਾਨਪੁਰਖ ਦੀ ਪ੍ਰਾਪਤੀ ਨਹੀਂ ਹੈ। ਤੋ ਸੰਨਿਆਸੀ ਕੌਣ ਹੁੰਦਾ ਹੈ ਉਦਾਸੀ ਹੀ ਸੰਨਿਆਸੀ ਹੁੰਦਾ ਦੂਸਰਾ ਨਹੀਂ ਹੁੰਦਾ। ਮਨ ਹੀ ਮਾਇਆ ਕੋ ਉਦਾਸਾ ਜੋ ਉਦਾਸ ਨਹੀਂ ਉੱਤੇ ਸੰਨਿਆਸ ਕਾ ਦਾ। ਉਦਾਸੀ ਤੇ ਸੰਨਿਆਸੀ ਬਿਰਤੀ ਦੋਵੇਂ ਇਕੱਠਿਆਂ ਜੋ ਵੀ ਆ ਗਿਆ ਨੇ। ਉਦਾਸ ਮਨੋ ਸਨਿਆਸ ਨੂੰ ਗ੍ਰਹਿਣ ਕਰ ਹੀ ਲੈਂਦਾ ਹੈ ਉਦਾਸ ਉਦਾਸ ਮਨੁੱਖ ਲਈ ਇਹ ਜੀਵਨ ਅਸਾਰ ਪਰਦੇਿਤ ਹੁੰਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਐਸਾ ਕਿਹਾ ਜਿਸ ਦਰਕਾਰਣ ਫੇਰਾ ਉਦਾਸੀ ਸੋਦਰ ਕੋਈ ਆਏ ਕਹੇ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੇ ਤਾਂ ਕਿਵੇਂ ਤੁਹਾਡੇ ਅੰਦਰ ਕੋਈ ਫਜ਼ੂਲ ਦਾ ਤਰਕ ਨਾ ਪੈਦਾ ਹੋ ਜਾਏ ਔਰ ਕਈ ਦਫਾ ਹੈਰਾਨੀ ਗੀ ਆਉਂਦੀ ਏ ਜੋ ਇਸ ਮੰਜ਼ਲ ਦੇ ਰਾਤੀ ਵੀ ਨਹੀਂ ਸੋਝ ਵੀ ਨਹੀਂ ਸਮਝ ਵੀ ਨਹੀਂ ਉਹ ਵੀ ਆਪਣੀ رائے ਦੇ ਦਿੰਦੇ ਨੇ ਹੈਰਾਨੀ ਗੀ ਆਉਂਦੀ ਏ ਔਰ ਗਜ਼ਬ ਦੀ ਗੱਲ ਹੈ ਕਿ ਧਾਰਮਿਕ ਦੁਨੀਆ ਦੇ ਵਿੱਚ ਉਹਨਾਂ ਲੋਕਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੈ ਇਸ ਮਾਰਗ ਦੇ ਪਾndi ਵੀ ਨਹੀਂ ਇਸ ਮਾਰਗ ਦਾ ਕੋਈ ਅਨੁਭਵ ਹੀ ਨਹੀਂ ਲੇਕਿਨ رائے ਦੇ ਦਿੰਦੇ ਨੇ ਆਪਣੀ رائے ਦਿੰਦੇ ਨੇ ਬੜੀ ਕੀਮਤੀ رائے ਕਹਿੰਦੇ ਨੇ ਸਾਡੀ ਇਹ ਬਿਲਕੁਲ ਸਹੀ ਹੈ ਖੈਰ ਮੁਖਤਸਰ ਦੇ ਰਹ ਮਰਸਤਰਾ ਸੰਿਆਸੀ ਤੇ ਉਦਾਸੀ ਦਿਰਤੀ ਦੋਵੇਂ ਇਕੱਠੀਆਂ ਨੇ ਉਦਾਸੀ ਸੰਿਆਸੀ ਹੁੰਦਣ ਲਾਜ਼ਮੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਿਸ ਦਰਕਾਰਣ ਕਿਰਾ ਉਦਾਸੀ ਸੋਦਰ ਕੋਈ ਆਏ ਕਹੇ ਸੰਸਾਰ ਤੋਂ ਉਦਾਸ ਹੋ ਕੇ ਮੈਂ ਜਿਸ ਦਰਦ ਦੀ ਤਲਾਸ਼ ਕਰ ਰਿਹਾ ਕੋਈ ਮੈਨੂੰ ਦੱਸੇ ਉਹ ਦਰ ਕਿੱਥੇ ਹੈ ਉਸ ਪਰਮਾਤਮਾ ਦਾ ਆਵਾਸ ਕਿੱਥੇ ਹੈ ਉਦਾਸ ਹੋ ਕੇ ਮੈਂ ਉਹ ਤਲਾਸ਼ ਕਰ ਰਿਹਾ ਗੁਰਨਾਣਕ ਦੇਵ ਜੀ ਮਹਾਰਾਜ ਦੇ ਵੱਡੇ ਸਹਿਬਜ਼ਾਦੇ ਸਿਰਫ ਸਿੱਖ ਜਗਤ ਵਿੱਚ ਇਤਨਾ ਹੀ ਕਿੰਨ ਤੋਂ ਬੰਦੂ ਹੈ ਉਹਨੇ ਗੁਰੂ ਨਾਨਕ ਦੀ ਇੱਕ ਦੋ ਥਾਵਾਂ ਤੇ ਬਚਨ ਨਹੀਂ ਮੰਨਿਆ ਹੁਕਮ ਅਦੋਲੀ ਦਿੱਤੀ ਤੇ ਕਿੰਨੀ ਇਤਨੀ ਗੱਲ ਸਪਸ਼ਟ ਹੈ ਕਿ ਇਹ ਜਨਮ ਤੋਂ ਉਦਾਸੀ ਸੀ ਸੀ ਉਦਾਸੀ ਇਸਨੇ ਜੋ ਪੰਕਨੂ ਵੀ ਬਣਾਇਆ ਜਿਹੜਾ ਪੰਕ ਉਦਾਸੀ ਪੰਕ ਉਦਾਸ ਜਨਮ ਤੋਂ ਉਦਾਸੀ ਸੀ ਗੁਰੂ ਪ੍ਰਤਾਪ ਸੂਰਜ ਦੇ ਜਿੱਤੇ ਐਸਾ ਲਿਖਿਆ ਕੰਨ ਵੀ ਪਾਟੇ ਹੋਏ ਸਨ ਜਨਮ ਦੇ ਸਮੇਂ ਪਰ ਉਹ ਤਾਂ ਨੇ ਕਹਿ ਦਿੱਤਾ ਇਹ ਕੋਈ ਮਹਾਨ ਜੋਗੀ ਹੈ ਕੋਈ ਮਹਾਰਿਸ਼ੀ ਹੈ ਔਰ ਵਾਕਈ ਇਤਨੇ ਵੱਡੇ ઋષੀ ਦੇ ਘਰ ਕਿਸੇ ઋષਿ ਨਹੀਂ ਆਣਾ ਸੀ ਔਰ ਕਿਸ ਨੇ ਆਣਾ ਸੀ ਜਨਮ ਤੋਂ ਇਕ ਉਦਾਸ ਔਰ ਉਹ ਗਾਲਬਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਕਤੇ ਹੀ ਉਦਾਸੀ ਨਾਨਕ ਬੰਥ ਦਾ ਬਹੁਤ ਵੱਡੇ ਪੱਦਰ ਤੇ ਸਾਰੇ ਭਾਰਤ ਦੇ ਵਿੱਚ ਪ੍ਰਚਾਰ ਕਰਦੇ ਰਹੇ ਕਾਬਲ ਕੰਧਰ ਦੇ ਚਬੀਸ਼ ਅੱਜ ਵੀ ਜੋ ਕਾਬਲ ਕੰਧਾਰ ਦੇ ਸਿੱਖੀ ਹੈ ਗਾਲਬਨ 1 ਲੱਖ ਦੇ ਕਰੀਬ ਸਿੰਘ ਨੇ ਕਾਬਲ ਗਜ਼ਨੀ ਜਰਾਲਾਬਾਦ ਫੌਜ ਤਹਰਾਕ ਕੰਧਾਰ ਬਹੁਤ ਸਾਰੇ ਗੁਰਦੁਆਰੇ ਨੇ ਬੜੇ ਵੱਡੇ ਵੱਡੇ ਸ਼ਾਨਦਾਰ ਉਹ ਜੋ ਸਿੱਖੀ ਹੈ ਉਦਾਸੀਆਂ ਦੀ ਪਹਿਲਾਈ ਹੋਈ ਉਹਨਾਂ ਦਾ ਪ੍ਰਚਾਰ ਉਸ ਉਹਨਾਂ ਦੇ ਧੋਣੇ ਵੀ ਬਣੇ ਨੇ ਬਾਬਾ ਸ੍ਰੀ ਚੰਦੇ ਪੰਜ ਸਤ ਗੁਰਦੁਆਰੇ ਬਣੇ ਹੋਏ ਨੇ ਉਹਨੂੰ ਸ੍ਰੀ ਚੰਦ ਦੀ ਧਰਮਸਾਲ ਕਹਿੰਦੇ ਨੇ ਬਾਬਾ ਸ੍ਰੀ ਚੰਦ ਦੀ ਧਰਮਸਤ ਵਰਨਟੇਰ ਦੇ ਚ ਨਹੀਂ ਕਾਫੀ ਸਨ ਤੇ ਲਹਿੰਦਾ ਪੰਜਾਬ ਜੋ ਲਾਹੌਰ ਤੋਂ ਪਰੇ ਦਾ ਪੰਜਾਬ ਸੀ ਇੱਥੇ ਵੀ ਉਦਾਸੀਆਂ ਦੇ ਬੇਰੇ ਬਹੁਤ ਜ਼ਿਆਦਾ ਸਨ ਫਿਰ ਜਗਨਨਾਥ ਪੁਰੀ ਰਾਮੇਸ਼ਵਰਮ ਇਹ 88 ਤੀਰਥਾਂ ਦੇ ਉੱਤੇ ਜਿਹੜੇ ਆਸਥਾਨ ਸਨ ਇਹ ਵੀ ਉਦਾਸੀਆਂ ਦੇ ਸਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਗੁਰਨਾਨਕ ਪੰਥ ਦਾ ਇਹ ਪ੍ਰਚਾਰ ਕਰਦੇ ਸਨ ਤੇ ਵੀ ਮੈਰਸ ਕਰ ਗਏ ਇਹ ਸਿੱਖ ਜਗਤ ਦੇ ਆਦ ਮਿਸ਼ਨਰੀ ਸਨ ਪਹਿਲੇ ਮਿਸ਼ਨਰੀ ਇਨਾ ਨਹੀਂ ਪ੍ਰਚਾਰ ਕੀਤਾ। ਅਕਾਲੀ ਲਹਿਰ ਤੋਂ ਪਹਿਲੇ ਨਨਕਾਣਾ ਸਾਹਿਬ ਹੋਰ ਸਾਰੇ ਵੱਡੇ-ਵੱਡੇ ਸਥਾਨ ਇਨਾ ਕੋਲ ਸੀ। ਬਦਕਿਸਮਤੀ ਐਸੀ ਹੋਈ ਕਿ ਸਿਰਫ 2% ਉਦਾਸੀ ਬਰਸ਼ਟ ਹੋ ਗਏ। 2% 98 ਠੀਕ ਸਨ। 2% ਹੰਕਾਰੀ ਹੋ ਗਏ। 2% ਵਿਕਾਰੀ ਹੋ ਗਏ। ਉਨਾ ਦੋ ਫਿਸਦੀ ਉਦਾਸੀਆਂ ਨੂੰ ਦੇਖ ਕੇ ਜੋ ਵ੍ਰਸ਼ਟ ਹੋਏ ਸੰਗ ਇੱਕ ਲਹਿਰ ਚਲੀ ਕਿ ਗੁਰਦੁਆਰੇ ਇਹਨਾਂ ਕੋਲ ਲੈ ਲਈਏ ਹਾਲਾਂਕਿ ਇਹ ਉਦਾਸੀ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਸਨ ਦੁਪਹਿਰੇ ਦਸਮ ਗ੍ਰੰਥ ਦੀ ਕਥਾ ਕਰਦੇ ਸਨ ਔਰ ਸ਼ਾਮ ਨੂੰ ਰਾਤ ਦੇ ਸਮੇਂ ਗੁਰਪ੍ਰਤਾਪ ਸੂਰਜ ਦੀ ਕਥਾ ਕਰਦੇ ਸਨ ਤਿੰਨ ਤਰ੍ਹਾਂ ਦੀ ਕਥਾ ਹੁੰਦੀ ਸੀ ਮੇਰਾ ਵੀ ਬਚਪਨਾ ਹੈ ਪਰ ਉਸ ਜ਼ਮਾਨੇ ਦੀ ਗੱਲ ਆ ਉਸ ਬਚਪਨ ਦੀ ਮੈਨੂੰ ਯਾਦ ਨੇ ਆਪਣੇ ਬਚਪਨ ਦੀ ਤਿੰਨ ਟਾਈਮ ਤਥਾ ਉਹਦੀ ਸੀ ਦਾਸ ਦੇ ਇਲਾਕੇ ਫਰੰਟੀਅਰ ਦੇ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਦੁਪਹਿਰੇ ਦਸਮ ਗ੍ਰੰਥ ਦੀ ਜਿਹਦੇ ਕੋਲ ਵਕਤ ਹਾਇਆ ਦਿਸੋ ਸ਼ਾਮੀ ਗੁਰਪਰਦਾਸ ਹੋ ਰਹੀ ਤੇ ਇਹ ਇਤਿਹਾਸਕ ਗੱਲ ਆਉਂਦੀ ਸੀ ਰਾਤ ਨੂੰ ਦੁਪਹਿਰੇ ਦਸਮ ਗ੍ਰੰਥ ਦੀ ਜੋ ਵਕਤ ਕੱਢ ਸਕਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਨੂੰ ਸਮਝਣਾ ਚਾਹੁੰਦੇ ਨੇ ਹੋ ਆ ਕੇ ਸਮਝਣ ਇਹ ਤੇ ਨਈ ਕਥਾਵਾਂ ਅਜ ਵੀ ਹਜ਼ੂਰ ਸਾਹਿਬ ਆਉਂਦੀਆਂ ਨੇ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਦੁਪਹਿਰ ਨੂੰ ਦਸਮ ਗ੍ਰੰਥ ਦੀ ਸ਼ਾਮ ਨੂੰ ਗੁਰੂ ਪ੍ਰਤਾਪ ਸਰ ਜੀ ਦੀ ਇਹ ਅਸਤਾਨਵੀ ਉਦਾਸੀਆਂ ਕੋਲ ਸੀ ਇਹ ਵੀ ਮਹਿਰਸ ਕਰਦੇ ਹਨ ਮਹਾਨੀ ਨਰਾਇਣ ਦਾਸ ਜਿਸ ਦੇ ਕੋਲ ਲੰਕਾਣਾ ਸਾਹਿਬ ਸੀ ਇਹ ਬਰਸਟ ਹੋ ਗਿਆ ਸੀ ਉਹ ਬਰਸਟ ਹੋਇਆ ਕੁਝ ਅੰਗਰੇਜ਼ਾਂ ਦੀ ਚਾਲ ਉਹ ਉਹਨਾਂ ਨੇ ਦੇਖਿਆ ਕੇਂਦਰੀ ਅਸਥਾਨ ਹੈ। ਪਰ ਸਾਰਾ ਸਿੱਖ ਜੁੜਿਆ ਹੋਇਆ ਹੈ ਇਸ ਮੰਤ ਨੂੰ ਕਾਬੂ ਕਰੀਏ। ਮੁਠੀ ਚਲਾਈਏ ਜਿਸੇ ਹਕੂਮਤਾਂ ਆਮ ਕਰਦੀਆਂ। ਤੋਂ ਦੋ ਫੀਸਦੀ ਮਹੰਤ ਭ੍ਰਸ਼ਟ ਹੋ ਗਏ। ਲਹਿਰ ਚੱਲੀ ਸਿੱਖਾਂ 'ਚ ਰੋਸ ਪੈਦਾ ਹੋਇਆ ਹੈ ਭ੍ਰਸ਼ਟ ਹੋਏ ਨੇ। ਅਸੀਂ ਸਾਰੇ ਗੁਰਦੁਆਰੇ ਖੋਲੇ ਨਾ। ਤਮਾਮ ਲੈ। ਬਈ ਅਸੀ ਆਲ ਪ੍ਰਚਾਰ ਦੇ ਰਾਹ ਗਏ ਪਤਾ ਸਹਿਜੇ ਸਹਿਜੇ ਕੀ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਕਥਾ ਬੰਦ ਹੋਈ ਦਸਮ ਗ੍ਰੰਥ ਦੀ ਕਥਾ ਬੰਦ ਹੋਈ ਗੁਰੂ ਪ੍ਰਤਾਪ ਸੂਰਜ ਦੀ ਕਥਾ ਵੀ ਬੰਦ ਹੋ ਗਈ ਟਾਵਾ ਟਾਵਾ ਥਾਵਾ ਤੇ ਰਹਿ ਗਈ ਨਾ ਮਿਸ਼ਨਰੀ ਰੇ ਨਾ ਉਹਨਾਂ ਤਿੰਨਾਂ ਮਹਾਨ ਗ੍ਰੰਥਾਂ ਦੀ ਕਥਾ ਕਰਨ ਵਾਲੇ ਕਸਾਦਾਰ ਰੇ ਪਹਿਨੇ ਜਿੱਥੇ ਕਰੀਬਨ ਕਰੀਬਨ ਹਰ ਹਿੰਦੂ ਘਰਾਂ ਨੇ ਚ ਇੱਕ ਬੱਚਾ ਸਿੰਘ ਸਜਦਾਸ ਉਹਨਾਂ ਨੂੰ ਅਸੀਂ ਸੈਦਾਰੀ ਕਹਿੰਦੇ ਸੀ ਜਿਹੜਾ ਇਹ ਬੱਚਾ ਸਿੰਘ ਸਜਾਇ ਲਓ ਸੈਦਾਰੀ ਕੇਸਾਦਾਰੀ ਸੈਦਾਰੀ ਦੋ ਤਰ੍ਹਾਂ ਦੀ ਸਿੱਖੀ ਸੀ ਸਿੱਖੀ ਵੱਧ ਰਹੀ ਸੀ ਉਦਾਸੀਆਂ ਦਰਗੇਸ਼ ਔਰ ਨਿਰਵਲਿਆ ਕਰਕੇ ਇਹਨਾਂ ਦੋ ਆਗੋਲ ਅਸਥਾਨ ਸਨ ਗੁਰਦੁਆਰਾ ਇੱਕ ਬਣਿਆ ਔਰ ਅਸੀਂ ਇਹ ਗੁਰਦੁਆਰੇ ਉਹਨਾਂ ਕੋਲ ਲੈ ਲੈ ਦੇਣੇ ਪੈਜ ਕਾਨੂੰਨ ਬਣ ਗਿਆ ਔਰ ਇਹ ਲਹਿਰ ਅਕਾਲੀਆਂ ਨੇ ਜਿੱਤ ਲਈ ਬੜੀ ਖੁਸ਼ੀ ਮਨਾਈ ਕੌਮ ਨੇ ਗੁਰਦੁਆਰੇ ਸਾਡੇ ਕੋਲ ਆ ਗਏ ਉਹਨੂੰ ਹੁਣ ਕੌਣ ਦੱਸੇ ਧਾਰਮਿਕ ਅਸਥਾਨ ਤੇ ਚਲਾਣਾ ਚਲਾਣੇ ਸੰ ਧਰਮ ਦੇ ਗਿਆਨੀਆਂ ਨੇ ਵਪਾਰੀ ਵਕਤਵਦ ਇਨਸਾਮ ਕਰ ਸਕਦਾ ਚਲਾ ਨਹੀਂ ਸਕਦਾ ਸੰਸਾਰੀ ਵੱਤ ਤੋਂ ਵੱਦ ਇਨਜ਼ਾਮ ਕਰ ਸਕਦਾ ਚਲਾ ਨਹੀਂ ਸਕਦਾ ਧਰਮ ਮੰਦਰ ਨੂੰ ਤੇ ਕੋਈ ਧਾਰਮਿਕ ਵਰਤੀ ਦੀ ਸੋਜ ਬੋਝ ਰੱਖਣ ਵਾਲਾ ਹੀ ਚਲਾਵੇਗਾ ਇਹ ਸਾਰੇ ਅਸੀਂ ਕੱਢ ਦਿੱਤੇ ਨਿਰਮਲੇ ਵੀ ਉਦਾਸੀ ਹੋਇਆ ਕਿ 50 ਸਾਲਾਂ ਚ ਅਸੀਂ ਇੱਥੇ ਪਹੁੰਚ ਗਏ ਕਿ ਕ੍ਰਿਪਨ ਕ੍ਰਿਪਨ ਅੱਧੀ ਦੁਨੀਆ ਦੇ ਪ੍ਰਬੰਧਤਾ ਦੇ ਆਪਣੇ ਬੱਚੇ ਪਦ ਉਹਨਾਂ ਨੂੰ ਵੀ ਸਿੱਖੀ ਸਰੂਪ ਨਾ ਦੇ ਸਕੇ ਔਰ ਪ੍ਰਬੰਧਕ ਖੁਦ ਵੀ ਸਿੱਖਣਾ ਰਹ ਸਕੇ ਜਗਤ ਨੂੰ ਅਮ੍ਰਿਤਛ ਕਾਣਾ ਸੀ ਉਪਰ ਸ਼ਰਾਬੀ ਹੋ ਗਏ ਇਹੀ ਇਲਜ਼ਾਮ ਨਰੇਨ ਦਾਸ ਤੇ ਸੀ ਸ਼ਰਾਬ ਪੀਂਦੇ ਨਰੇਨ ਦਾਸ ਸ਼ਰਾਬ ਪੀਂਦੇ ਇਹਦੇ ਕੋਲ ਗੁਰਦੁਆਰਾ ਲੈ ਗੋ ਠੀਕ ਹੈ ਗਲਤ ਸੀ ਪਰ سلسلہ ਬਾਤ ਵਿੱਚ ਕੀ ਹੋਇਆ ਕੋਈ ਤਰੱਕੀ ਨਾ ਮਈ ਜਿਤਨੇ 18 ਤੀਰਥਾਂ ਨੋਤੇ ਉਦਾਸੀਆਂ ਦੇ ਅਸਥਾਨ ਸੰਨ ਉਸੇ ਜੇ ਸੇ ਜੇ ਮੱਠ ਬੰਦ ਹੋ ਗਏ। ਔਰ ਉੱਥੇ ਨਾਨਕ ਪੰਥ ਦਾ ਪ੍ਰਚਾਰ ਆਉਂਦਾ ਸੀ। ਮਾੜੀ-ਮੋਟੀਆਂ ਥੋੜੀਆਂ ਯਾਦਗਾਰਾਂ ਰਹਿ ਗ੍ਰੇਨ ਹੁਣ ਹੈ ਨਹੀਂ। ਜਗਨਨਾਥਪੁਰੀ ਦੇ ਸ੍ਰੀ ਗੁਰਦੁਆਰਾ ਸੀ ਮੰਦਰ ਦੇ ਸਾਹਮਣੇ ਔਰ ਗੁਰ ਨਾਨਕ ਦੀ ਬਾਣੀ ਗੂੰਜਦੀ ਸੀ। ਰਾਮੇਸ਼ਰ ਮੰਦਿਰ ਚ ਦੀ ਗੁਰਦੁਆਰਾ ਸੀ ਲੰਕਾ ਤੋਂ ਉੱਥੋਂ ਹੀ ਜਾਂਦੇ ਨੇ। ਔਰ ਸਿਰਫ ਉਦਾਸੀ ਸੰ ਜੋ ਅੱਜ ਛੋਟੀਆਂ-ਮਾਮੂਦੀਆਂ ਯਾਦਗਾਰ ਰਹਿ ਗਈ ਹੈ। ਬਾਕੀ तमाम ਤੀਰਥਾਂ ਤੇ ਵੀ ਸਨ ਬਿਲਕੁਲ ਨਾਮ ਮਾਤਰ ਹਣੋ ਦਲ ਨਾ ਰਹਿ ਗਈਆਂ ਨੇ ਹਾਲਾਂਕਿ ਉਸ ਡੰਗਰੇ ਨਾਲ سلسلہ ਚੱਲਦਾ ਰਹਿੰਦਾ ਜਿੱਥੇ ਤੱਕ ਮੈਂ ਅਤਕਤ ਨਹੀਂ ਕਰਦਾ ਭਾਰਤ ਦੀ 80% ਆਬਾਦੀ ਸਿਕੋਣੀ ਸੀ ਜਿਸ ਡੰਗਰ ਨਾਲ ਚੱਲ ਰਹੇ ਅਸੀਂ ਸਦਬੁਰਾ ਨੇ ਕਹਿਲ ਸੀ ਨੰ ਗਰੀਬ ਦਾ ਮੋਹ ਗੁਰੂ ਕੀ ਗੋਲ ਅਗੈ ਉਹਦਾ ਸੀ ਇਸ ਤਰ੍ਹਾਂ ਕਰਦੇ ਸਨ ਇੱਕ ਤੇ ਧਰਮ ਦਾ ਪ੍ਰਚਾਰ ਕਰਦੇ ਸਨ ਨਾਲੇ ਇਲਾਜ ਵੀ ਕਰਦੇ ਸਨ ਜੜੀ ਬੂਟੀ ਦਾ ਵੀ ਗਿਆਨ ਰੱਖਦੇ ਸਨ ਦੂਜੇ ਲੋਡ ਬੰਦਾ ਦੀ ਲੋੜ ਵੀ ਪੂਰੀ ਕਰਦੇ ਸ। ਤੁਸੀਂ ਕੀ ਵਧ ਰਹੀ ਸੀ? ਬਦਕਿਸਮਤੀ ਹੋਈ। ਧਾਰਮਿਕ ਅਸਥਾਨ ਆ ਗਏ ਉਹਨਾਂ ਦੇ ਹੱਥਾਂ 'ਚ ਜੋ ਬਿਲਕੁਲ ਪੂਰੇ ਰਾਜਨੀਤਕ ਤੇ ਫਿਰ ਇਲੈਕਸ਼ਨ ਨਾਲ ਚੋਣ ਆਉਣੀ। ਤੁਮ ਇਲੈਕਸ਼ਨ ਨਾਲ ਚੋਣ ਆਉਣੀ ਤਾਂ ਦੋ ਧੜੇ ਤੇ ਆਪਸ ਵਿੱਚ ਬਣ ਜਾਣਗੇ, ਹਰ ਸ਼ਹਿਰ ਦੇ ਵਿੱਚ ਬਣ ਜਾਣਗੇ। ਕਮ ਸੇ ਕਮ ਸਿੱਕ ਦੋ ਧੜਿਆਂ 'ਚ ਤੇ ਤਕਸੀਮ ਹੋਣਗੇ ਇਲੈਕਸ਼ਨ ਜੋ ਆਣੇ। ਪਾਰਟੀਆਂ ਦੋ ਤੇ ਬਣਨ ਗਿਆ। ਇੱਕ ਦਹਾ ਸਿੱਖਾਂ ਨੂੰ 2 ਹਿੱਸਿਆਂ 'ਚ ਵੰਡਦੇ ਹੀ ਐ ਇਹਨਾਂ ਨੂੰ 10 ਹਿੱਸਿਆਂ 'ਚ ਵੰਡਦੇ ਆ ਕੀ ਧੀਰ ਲੱਗਦੀ ਐ ਇਹਨਾਂ ਨੂੰ 30 ਹਿੱਸਿਆਂ ਦੇ 'ਚ ਵੰਡਦੇ ਆ ਵੀ ਧੀਰ ਲੱਗਦੀ ਐ ਸਿੱਖ ਵੰਡੇ ਵੇ ਕਮਜ਼ੋਰ ਹੋਏ ਕਿਸੇ ਹੀ ਕਮਜ਼ੋਰੀ ਤੋਂ ਲਾਭ ਉਠਾਇਆ ਰਾਧਾ ਸਾਨੀਆਂ ਨੇ ਨਿਰੰਕਾਰੀਆਂ ਨੇ ਔਰ ਉਹਨਾਂ ਨੂੰ ਸ਼ੈਦ ਹੀ ਮਿਲ ਗਏ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ ਤੇ ਗੁਰੂ ਵੀ ਖੜੇ ਕਰ ਦਿੱਤੇ ਜੇ ਸਿੱਖ ਸਿਰਫ ਪ੍ਰਧਾਨ ਦੇ ਨਾਂ ਤੇ ਸ਼ਿਕੱਤਰ ਦੇ ਨਾਂ ਤੇ 2 3 4 ਬਾਲਟੀਆਂ ਹੀ ਤਕਸੀਮ ਹੋ ਸਕਦੇ ਨੇ ਤੋ ਆਪਾਂ ਗੁਰੂ ਦੇ ਨਾਮ ਤੇ ਵੀ ਇਹਨਾਂ ਨੂੰ ਤਕਸੀਮ ਕਰ ਦਈਏ ਨਾਮਦਾਰੀਆਂ ਦਾ ਗੁਰੂ ਬਣ ਗਿਆ ਰਾਧਾ ਸਵਮੀਆਂ ਦਾ ਬਣ ਗਿਆ ਨਿਰੰਕਾਰੀਆਂ ਵੀ ਬਣ ਗਿਆ ਔਰ ਜਿੰਨੇ ਪੰਜਾਬ ਦੇ ਵਿੱਚ ਡੇਰੇ ਨੇ ਭਾਵੇਂ ਇਹਨਾਂ ਨੇ ਆਪਣੇ ਉੱਪਰ ਗੁਰੂ ਦੀ ਮੋਹਰ ਨਹੀਂ ਲਾਈ ਕਰੀਬਨ ਕਰੀਬਨ ਹੀ ਇਹ ਆਪਣੀਆਂ ਗਧੀਆਂ ਹੀ ਲਾ ਕੇ ਬੈਠੇ ਨੇ ਇਹ ਵੀ ਮੈਰਜ ਕਰਦੇ ਆ ਔਰ ਇਸ ਤਰ੍ਹਾਂ ਕੀ ਹੋਇਆ ਪੰਥ ਮਰਿਆਦਾ ਤੇ ਸੰਤ ਮਰਿਆਦਾ ਕਧਰਾ ਗਈ ਹਰ ਸੰਤ ਦੀ ਆਪਣੀ ਮਰਿਆਦਾ ਹੋ ਗਈ ਤੇ ਪੰਥ ਦੀ ਆਪਣੀ ਸੰਤ ਪੰਥ ਦੀ ਮਰਿਆਦਾ ਨਾਲ ਸਹਿਮਤ ਨਾ ਹੋਏ ਕੋਈ ਵੀ ਨਹੀਂ ਸੈਮ ਇਹ ਵੀ ਮਰਸ ਕਰਦੇ ਆ ਆਪਣੀ ਆਪਣੀ ਮਰਿਆਦਾ ਇਕ ਤੇ ਹੈ ਨਾ ਅਕਾਲ ਤਖਤ ਦੀ ਬਿਲਡਿੰਗ ਨੂੰ ਗਿਰਾਣਾ ਦੁਸ਼ਟ ਬਣਾ ਇਹ ਜਾਵਰਾ ਨਾ ਕੰਮ ਇਕ ਹੈ ਅਕਾਲ ਤਖਤ ਦੀ ਮਰਿਆਦਾ ਨੂੰ ਖੰਦ ਕਰਨਾ ਉਹਨੂੰ ਗਿਰਾਣਾ ਇਹ ਦੋ ਤਰ੍ਹਾਂ ਦੀ ਗਰਾਵਟ ਆਉਂਦੀ ਏ ਇਕ ਹੁੰਦਾ ਹੈ ਅਗਲ ਤਸੱਦ ਦੇ ਆਕਾਰ ਨੂੰ ਦਰਾਰਨਾ ਇਕ ਹੁੰਦਾ ਹੈ ਅਗਲ ਤਖਦ ਦੀ ਵਿਚਾਰ ਨੂੰ ਦਰਾਰਨਾ ਅਦਰ ਉਹ ਘਾਤਕ ਨੇ ਦੁਸ਼ਟ ਨੇ ਜੋ ਅਗਲ ਤਖਦ ਦੇ ਆਕਾਰ ਨੂੰ ਮਿਟਾਣਾ ਚਾਹੁੰਦੇ ਨੇ ਤਾਂ ਉਹ ਕੌਣ ਹੋਗੇ ਜੋ ਵਿਚਾਰ ਨੂੰ ਮਿਟਾਣਾ ਚਾਹੁੰਦੇ ਪਰ ਉਹ ਕੌਣ ਸੋਚੇ ਸੋਚ ਵਿਚਾਰ ਵਾਲੀ ਗੱਲ ਨਹੀਂ ਰਹੀ ਸੋਚੇ ਵਿਚਾਰ ਦਾ سلسلہ ਨਹੀਂ ਕੋਮੀ ਦਰਦ ਦੇ ਨਾਤੇ ਮਿਥਾ-ਥਾਤੇ ਇੱਕ ਨਿਕੀ ਜੀਆਂ ਆਵਾਜ਼ ਤੁਹਾਡੇ ਸਾਹਮਣੇ ਰੱਖਦੇ ਨਾ ਪੰਥ ਪੰਥ ਦੀ ਮर्यादा ਨਾਲ ਹੀ ਜ਼ਿੰਦਾ ਰਹੇਗਾ ਵਰਨਾ ਨਹੀਂ ਰਹਿ ਸਕੇਗਾ ਕਿਉਂਕਿ ਸੰਪਤੇ کم ਸੇ ਘਮ ਹਜ਼ਾਰਾਂ ਨੇ ਇਰਤੇ ਹਜ਼ਾਰਾਂ ਤਾਂ ਨਹੀਂ ਮर्यादा ਹੋ ਜਾਏਗੀ ਕੌਮ ਖੇਰੂ ਖੇਰੂ ਹੋ ਜਾਏਗੀ ਸ਼ਾਇਦ ਆ ਤੇ ਐਸਾ ਸੀ ਸੰਤ ਪੰਥ ਨਾਲ ਸਹਿਮਤ ਆਉਂਦਾ ਅੱਜ ਦਾ ਸੰਤ ਪੰਥ ਨਾਲ ਸਹਿਮਤ ਨਾ ਆ ਰਿਹਾ ਕੋਈ ਵੀ ਸਹਿਮਤ ਨਹੀਂ ਕੋਈ ਵੀ ਸੰਤ ਪੰਥ ਦੀ ਮਰਿਆਦਾ ਨਾਲ ਸਹਿਮਤ ਨਹੀਂ ਹੈ। ਔਰ ਕੋਈ ਵੀ ਸੰਤ ਆਪਣੇ ਆਸਾਨ ਨੂੰ ਗੁਰਦੁਆਰਾ ਕਹਿ ਲਾ ਕੇ ਰਾਜ਼ੀ ਨਹੀਂ। ਇਹ ਆਸ਼ਰਮ ਹੈ, ਇਹ ਡੇਰਾ ਹੈ, ਇਹ ਠਾਠ ਹੈ, ਇਹ ਗੁਰਦੁਆਰਾ ਨਹੀਂ ਹੈ। ਮੈਂ ਛੋਟੀ ਜਿਹੀ ਜ਼ਬਾਨ ਨਾਲ ਵੱਡੀ ਗੱਲ ਬਿਆ ਕਰਦਾ। ਅਰੇ ਤਵਾਮ ਨਾਮ ਐਸੇ ਨੇ ਆਪਣੇ ਇਜਾਦ ਬੀਤੇ ਹੋਏ ਨੇ ਪਰ ਨਾ ਪੁਰਾਣਾ ਨਾਂ ਤੇ ਇਹ ਹੀ ਸੀ ਗੁਰਦੁਆਰਾ ਗੁਰਦੁਆਰਿਆਂ ਦਾ ਨਾਮ ਗੁਰਦੁਆਰਾ ਮਿਟਾ ਕੇ ਹੋਰ ਹੋਰ ਨਾਮ ਦੀ ਆਰਮਕ ਸਥਲਾ ਨੂੰ ਦਿੱਤੇ ਗਏ ਔਰ ਇਸ ਤਰ੍ਹਾਂ ਦਸਨ ਦੀ ਕੋਸ਼ਿਸ਼ ਕੀਤੀ ਗਈ ਕਿ ਸਾਡਾ ਆਪਣਾ ਸਥਾਨ ਇੱਥੇ ਸੱਡੀ ਮਰਿਆਦਾ ਚਲੇਗੀ ਪੰਥ ਦੀ ਨਹੀਂ ਗੁਰੂ ਦੀ ਨਹੀਂ ਵਿਚਾਰ ਕਰਕੇ ਗੁਰੂ ਸੰਗੁਰੂ ਗ੍ਰੰਥ ਜੀ ਔਰ ਆਕਾਰ ਕਰਕੇ ਗੁਰੂ ਸੀ ਗੁਰੂ ਪੰਥ। ਤੇ ਜੇ ਪੰਥ ਦੀ ਮਰਿਆਦਾ ਨਹੀਂ ਮੰਨੀ। ਵੇਖ ਗੰਨ ਸਪਸ਼ਟ ਹੋ ਗਈ ਗੁਰੂ ਦੇ ਆਕਾਰ ਤੋਂ ਇਨਕਾਰੀ ਹੋਏ। ਤੇ ਅਜ ਗੁਰੂ ਦੇ ਆਕਾਰ ਤੋਂ ਇਨਕਾਰੀ ਕਲ ਵਿਚਾਰ ਤੋਂ ਇਨਕਾਰੀ देर ਕੀ ਲਗਣੀ। ਕੋਈ ਆਕਾਰ ਨੂੰ ਮਿਟਾਂਦਾ ਹੈ ਕੋਈ ਵਿਚਾਰ ਨੂੰ ਮਿਟਾਂਦਾ। ਫਿਰ ਇਹ ਤੇਨੇ ਵਿਚਾਰ ਉਹ ਹੈ ਗੱਲ ਆ ਗਈ। ਕਾਟੇਸ਼ ਰਹਿਆ ਸੀ। ਇਸ ਬੰਦਬਾਉ ਤੌਰ ਤਰੀਕਾ ਬਣਾਉ ਕੇ। ਜਦੋਂ ਮੈਂ ਅਖੀਰ ਮਈ ਦੇ ਮਹੀਨੇ ਚ ਵਿਦੇਸ਼ ਦੀ ਯਾਤਰਾ ਲਈ ਦੇਸ਼ ਤੋਂ ਰਵਾਨਾ ਹੋਇਆ ਸੀ ਬਾਬਾ ਹਰਬੰਸ ਸਿੰਘ ਜੀ ਦਿੱਲੀਸ ਮੈਨੂੰ ਮਿਲੇ ਗੁਰਦੁਆਰਾ ਸੀਸਗੰਜ ਸਾਹਿਬ ਦੀ ਸੇਵਾ ਕਰਾਰੇ ਨੇ ਦਸਨਲ ਕਾਫੀ ਪਿਆਰ ਕਰਦੇ ਨੇ ਮੈਨੂੰ ਕਹਿਣ ਲੱਗੇ ਬਹੁਤ ਵੱਡਾ ਖੂਨ ਖਰਾਬਾ ਹੋਇਆ ਸੀ ਜਦ 20ਵੀਂ ਸਦੀ ਮਹੰਤ ਬ੍ਰਸ਼ਟ ਹੋਏ ਸੰਤੇ ਸੀ ਉਹਨਾਂ ਕੋਲ ਗੁਰਦੁਆਰੇ ਲੈ ਉਹਨੋ ਤੜਬਾ ਬੋਇਆਸ ਬਹੁਤ ਸ਼ਹੀਦियां ਬਲਦੇ ਬਹੁਤ ਮਾਰੇ ਗਏ ਮੈਨੂੰ ਕਹਿਣ ਲੱਗੇ ਉਹਨਾਂ ਤੋਂ ਹਜ਼ਾਰਾਂ ਗੁਣਾ ਵਧ ਖੂਨ ਖਰਾਬਾ ਹੋਏਗਾ ਤਾਂ ਇਹਨਾਂ ਪੋਲਿਟਿਸ਼ਨ ਲੋਗਾਂ ਕੋਲ ਗੁਰਦੁਆਰੇ ਆਜ਼ਾਦ ਹੋਣਗੇ ਵਰਨਾ ਨਹੀਂ ਉਹ ਇਤਨੀ ਤਾਕਤ ਦੇ ਚ ਨਹੀਂ ਸਨਮਾਨ ਫਿਰ ਵੀ ਖੂਨ ਖਰਾਬਾ ਹੋਇਆ ਇਹਨਾਂ ਕੋਲ ਤੇ ਬੜੀ ਤਾਕਤ ਹੈ ਸਰਬ ਦੇ ਮੰਤਰੀਆਂ ਨਾਲ ਸੰਬੰਧਨ ਸਭ ਪੱਕੇ ਰਾਜਨੀਤਿਕ ਨੇ ਵੇਸ਼ ਦੇਚ ਪਿਛੜੀ ਕੇ ਨਾਲ ਜੋ ਹੈ ਦੇਖਿਆ ਗਿਆ ਹੈ। ਔਰ ਕਰੀਬਨ ਕਰੀਬਨ ਤਾਮ ਪੋਲਿਟਿਸ਼ੀਨ 6ਵੇਂ ਮਹੀਨੇ 7ਵੇਂ ਮਹੀਨੇ ਕਿਧਰੇ ਗੁਰਦੁਆਰੇ ਆ ਗਏ ਤੇ ਆ ਗਏ ਗੁਰਦੁਆਰੇ ਨਾਲ ਕੋਈ ਮਤਲਬ ਨਹੀਂ ਹੈ। ਗੁਰਦੁਆਰੇ ਨੂੰ ਤੇ ਇੱਕ ਪੌੜੀ ਬਣਾਇਆ ਹੋਇਆ ਹੈ ਪਾਰਲੀਮੈਂਟ ਤੱਕ ਪਹੁੰਚਣ ਵਾਸਤੇ। ਅਸੈਂਬਲੀ ਹਾਲ ਤੱਕ ਪਹੁੰਚਣ ਵਾਸਤੇ। ਮਨਿਸਟਰ ਦੀ ਕੁਰਸੀ ਤੇ ਪਹੁੰਚਣ ਵਾਸਤੇ। ਕੰਮ ਤੇ ਇਹ ਨਾਦਾ ਹੈ ਕਿ ਮਨੁੱਖਤਾ ਨੂੰ ਗੁਰੂ ਤੱਕ ਪਹੁੰਚਾਓ ਪਰ ਉਹ ਕਰਦੇ ਕੀ ਪਹਨੇ ਗੁਰੂ ਦੇ ਆਸਰੇ ਤੇ ਕਿਵੇਂ ਪਾਰਲੀਮੈਂਟ ਤੱਕ ਪਹੁੰਚੀਏ ਕਿਵੇਂ ਮਨਿਸਟਰ ਬਣੀਏ ਇਸ ਤਰ੍ਹਾਂ ਅਸੀਂ ਘਾਟੇ ਚ ਜਾ ਰਹੇ ਹਾਂ ਧਾਰਮਿਕ ਤੌਰ ਤੇ ਔਰ ਜੋ ਘਾਟਾ ਮਹਿਸੂਸ ਹੋਇਆ ਹੈ ਮੈਂ ਥਾਂ ਥਾਂ ਤੇ ਇਸ ਨੂੰ ਰੱਖਿਆ ਘਾਟੇ ਚਾਂਸ ਬਾਤੇ ਚ ਨਹੀਂ ਨਾ ਧਾਰਮਿਕ ਤੌਰ ਤੇ ਘਾਟੇ ਚ ਜਾ ਰਹੇ ਹਾਂ ਇਨਾ 50 ਸਾਲਾਂ ਤੇ ਬੌਧ ਘਾਟੇ ਚ ਚਲੇ ਗਏ ਥੋੜਾ ਜਿਹਾ 50 ਸਾਲ ਪਿੱਛੇ ਚਲੇ ਜਾਈਏ ਹਰ ਪਿੰਡ ਦੇ ਚ ਬ੍ਰਹਮ ਗਿਆਨੀ ਮੌਜੂਦ ਸੀ ਹਰ ਸ਼ਹਿਰ ਦੇ ਚ ਬ੍ਰਹਮ ਗਿਆਨੀ ਮੌਜੂਦ ਸਨ ਜਿਨ੍ਹਾਂ ਨੂੰ ਵੇਖ ਕੇ ਗੁਰੂ ਚੇਤੇ ਆਉਂਦੱਸ ਹਰ ਪਿੰਡ ਦੇ ਚ ਗੁਰੂ ਗ੍ਰੰਥ ਸਾਹਿਬ ਦੇ ਉਹ ਅਰਥ ਬੋਧ ਦੇ ਜੋ ਹੈ ਵਿਚਾਰਕ ਮੌਜੂਦ ਸਨ ਪਰ ਕਥਾ ਕਰਨ ਵਾਲੇ ਮੌਜੂਦ ਸਨ ਗੁਰਪ੍ਰਤਾਪ ਸੂਰਜੀ ਵੀ ਦਸਮ ਗ੍ਰੰਥ ਦੀ ਗੁਰੂ ਗ੍ਰੰਥ ਸਾਹਿਬ ਦੀ ਅਜਨੇ ਕਾਟੇ ਚ ਗਏ ਆਂ ਅਸੀ ਇਨਾ 50 ਸਾਲਾਂ ਚ ਘਾਟੇ ਜਗਾਇਆ ਘਾਟਾ ਜਿੱਤੇਰੇ 2 ਸਾਲ ਨਹੀਂ ਹੋਵੇ ਤੇ ਬੰਦੇ ਨੂੰ ਸੋਚ ਲੈਣਾ ਚਾਹੀਦਾ ਸੀ ਹੈਰਾਨੀ ਗੀ 50 ਸਾਲਾਂ ਚ ਵੀ ਨਹੀਂ ਸੋਚੇ ਘਰੇ ਤੇ ਮੇਲਚਕਾਰ ਜੋ ਹੈ ਗੱਲ ਆ ਗਈ ਚੁੰਕਿ ਉਦਾਸ ਸ਼ਬਦ ਆਇਆ ਸੀ ਤਕ ਇਸ ਤੋਂ ਮੇਰੀ ਬਿਰਤੀ ਉਦਾਸੀਆਂ ਦੀ ਤਰਫ ਚਲੀ ਗਈ ਜਿਸ ਦਰਕਾਰਨ ਪੈਰਾ ਉਦਾਸੀ ਗੁਰਨਾਣਿ ਜਦੇ ਵੱਡੇ ਸਹਬਜ਼ਾਦੇ ਬਾਬਾ ਸ੍ਰੀ ਚੰਦ ਉਹਨਾਂ ਨੇ ਉਦਾਸ ਪੰਥ ਚਲਾਇਆ ਲੇਕਿਨ ਉਹਨਾਂ ਨੂੰ ਕਹਿੰਦੇ ਸਨ ਨਾਨਕ ਬੰਧੀ ਗੁਰ ਨਾਨਕ ਦੇ ਘਰ ਤੋਂ ਪੁਲਟ ਨਹੀਂ ਸਨ ਪ੍ਰਕਾਸ਼ ਉਹ ਗੁਰਗ੍ਰੰਥ ਸਾਹਿਬ ਦਾ ਹੀ ਕਰਦੇ ਸਨ ਗੁਰਬਾਣੀ ਉਹ ਗੁਰ ਨਾਨਕ ਦੇ ਹੀ ਪੜ੍ਹਦੇ ਸਨ ਪ੍ਰਚਾਰ ਉਹ ਗੁਰਬਾਣੀ ਦਾ ਹੀ ਕਰਦੇ ਸਨ ਪਰ ਸਿਰਫ ਇਤਨਾ ਗ੍ਰਸਤੀ ਨਹੀਂ ਬਣਨਾ ਸੰਸਾਰੀ ਨਹੀਂ ਬਣਨਾ ਘਰਾਬੇ ਦੋਨੇ ਇਹਨਾਂ ਦੇ ਜੋ ਹੈ ਚਲਦੇ ਸੰਡੇਰਿਆਂ ਤੇ ਆਦੀ ਦਿਰਤੀ ਉਦਾਸ ਹੁਣ ਮੈਂ ਅਰਸ ਕਰਾਂ ਜੋ ਮਨੁੱਖ ਸੰਸਾਰ ਤੋਂ ਉਦਾਸ ਨਹੀਂ ਉਹ ਪ੍ਰਮਾਤਮਾ ਦੀ ਤਲਾਸ਼ ਵੀ ਨਹੀਂ ਕਰ ਸਕਦਾ ਸਵਾਲ ਹੀ ਨਹੀਂ ਕਰਦਾ ਜੋ ਇਸ ਜੀਵਨ ਤੋਂ ਉਦਾਸ ਨਹੀਂ ਉਹ ਪਰਮ ਜੀਵਨ ਦੀ ਤਲਾਸ਼ ਵੀ ਨਹੀਂ ਕਰ ਸਕਦਾ ਸਵਾਲ ਹੀ ਨਹੀਂ ਬੈਦਾ ਜੋ ਪਰਵਾਰ ਤੋਂ ਉਦਾਸ ਨਹੀਂ ਕਰਤਾਰ ਦੀ ਤਲਾਸ਼ ਨਹੀਂ ਕਰੇਗਾ ਸਵਾਲ ਹੀ ਨਹੀਂ ਬੈਦਾ